ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਅਸੀਂ ਬਣਾਵਾਂਗੇ ਖੰਡ ਵਾਲੇ ਪੂੜੇ। ਇਹ ਖਾਣ ਵਿੱਚ ਬਹੁਤ ਹੀ ਸਵਾਦ ਹੁੰਦੇ ਆ। ਅਕਸਰ ਇਸ ਨੂੰ ਸਾਉਣ ਦੇ ਮਹੀਨੇ ਵਿੱਚ ਬਣਾਇਆ ਜਾਂਦਾ ਹੈ ਤੇ ਇਸ ਨੂੰ ਖੀਰ ਨਾਲ ਖਾਂਦੇ ਨੇ। ਮੇਰੀ ਮੰਮੀ ਤੇ ਨਾਨੀ ਖੰਡ ਵਾਲੇ ਹੀ ਬਣਾਉਂਦੇ ਸੀ, ਉਹਨਾਂ ਕੋਲੋਂ ਮੈਂ ਸਿੱਖੇ, ਉਹਨਾਂ ਦੀ ਹੀ ਰੈਸਪੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ।
ਅਸੀਂ ਲਿਆ ਇੱਕ ਕੌਲੀ ਆਟਾ, ਆਟੇ ਨੂੰ ਹੀ ਛਾਣ ਲਵਾਂਗੇ। ਅਸੀਂ ਲਿਆ ਇੱਕ ਡੂੰਘਾ, ਇਸ ਨੂੰ ਡੂੰਘੇ ਵਿੱਚ ਆਟੇ ਨੂੰ ਪਾ ਦਾਂਗੇ। ਅੱਧੀ ਕੌਲੀ ਅਸੀਂ ਚੀਨੀ ਦੀ ਲਈ ਹੈ ਤੇ ਚੀਨੀ ਨੂੰ ਅਸੀਂ ਪਹਿਲੇ ਹੀ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀ। ਚੀਨੀ ਨੂੰ ਅਸੀਂ ਚੰਗੀ ਤਰ੍ਹਾਂ ਘੋਲ ਲਵਾਂਗੇ। ਚੀਨੀ ਨੂੰ ਤੁਸੀਂ ਤਿੰਨ ਚਾਰ ਘੰਟੇ ਪਹਿਲਾਂ ਹੀ ਪਾਣੀ ਵਿੱਚ ਭਿਉਂ ਕੇ ਰੱਖ ਦਿਓ। ਆਟੇ ਵਾਲੇ ਡੂੰਘੇ 'ਚ ਚੀਨੀ ਵਾਲਾ ਘੋਲ ਪਾਣੀ ਦਾ ਪਾ ਦੇਵਾਂਗੇ। ਇੱਕ ਕੌਲੀ ਆਟੇ 'ਚ ਡੇਢ ਕੌਲੀ ਪਾਣੀ ਪਵੇਗੀ। ਅੱਧੀ ਕੌਲੀ ਅਸੀਂ ਪਹਿਲਾਂ ਖੰਡ ਵਿੱਚ ਪਾ ਲਈ ਸੀ ਤੇ ਇੱਕ ਕੌਲੀ ਹੁਣ ਐਡ ਕਰ ਦਾਂਗੇ। ਆਟੇ ਦਾ ਘੋਲ ਸਾਡਾ ਸੰਘਣਾ ਹੈ, ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ। ਹੁਣ ਇਸ ਨੂੰ ਹਿਲਾ ਲਵਾਂਗੇ। ਘੋਲ ਤੁਸੀਂ ਇਸ ਦਾ ਸੰਘਣਾ ਨਹੀਂ ਰੱਖਣਾ, ਇਸ ਦਾ ਘੋਲ ਪਤਲਾ ਹੀ ਰੱਖਣਾ ਹੈ। ਆਟੇ ਨੂੰ ਤੁਸੀਂ ਚੰਗੀ ਤਰ੍ਹਾਂ ਘੋਲਣਾ ਤਾਂ ਜੋ ਉਹਦੇ ਵਿੱਚ ਕੋਈ ਗੁਠਲੀ ਨਾ ਰਹਿ ਜਾਏ। ਜਿੰਨਾ ਆਟਾ ਵਧੀਆ ਘੁੱਲੇਗਾ, ਪੂੜੇ ਉਨੇ ਹੀ ਵਧੀਆ ਬਣਨਗੇ। ਗੈਸ ਉੱਪਰ ਤਵਾ ਗਰਮ ਕਰਨ ਨੂੰ ਰੱਖ ਦਿੰਨੇ ਆ। ਤੁਸੀਂ ਕੋਈ ਵੀ ਤਵਾ ਲੈ ਸਕਦੇ ਹੋ, ਤੁਸੀਂ ਨੋਨ ਸਟਿਕ ਵੀ ਲੈ ਸਕਦੇ ਹੋ ਤੇ ਲੋਹੇ ਦਾ ਵੀ ਲੈ ਸਕਦੇ ਹੋ। ਮੈਂ ਇਸ ਨੂੰ ਅੱਜ ਲੋਹੇ ਦੇ ਹੀ ਤਵੇ ਤੇ ਬਣਾ ਕੇ ਦੱਸਾਂਗੀ, ਕਿਉਂਕਿ ਪਹਿਲੇ ਜ਼ਮਾਨੇ 'ਚ ਲੋਹੇ ਦੇ ਹੀ ਤਵੇ ਤੇ ਪੂੜੇ ਬਣਾਏ ਜਾਂਦੇ ਸੀ। ਤਵੇ ਉੱਪਰ ਰਿਫਾਇੰਡ ਲਗਾ ਲਾਂਗੇ। ਤੁਸੀਂ ਰਿਫਾਇੰਡ ਦੀ ਜਗ੍ਹਾ ਤੇਲ ਵੀ ਲਗਾ ਸਕਦੇ ਹੋ। ਮੈਂ ਇਸ ਨੂੰ ਰਿਫਾਇੰਡ ਤੇ ਰਿਫਾਇੰਡ ਨਾਲ ਹੀ ਬਣਾਵਾਂਗੀ। ਇੱਕ ਕੜਛੀ ਨਾਲ ਅਸੀਂ ਤਵੇ ਉੱਪਰ ਪੂੜੇ ਦਾ ਘੋਲ ਪਾਵਾਂਗੇ। ਇਸ ਨੂੰ ਤੁਸੀਂ ਕੜਛੀ ਦੇ ਨਾਲ ਜਾਂ ਕੋਈ ਵੀ ਪੱਤਾ ਲੈਣਾ। ਮੈਂ ਅਮਰੂਦ ਦਾ ਪੱਤਾ ਲਿਆ। ਅਮਰੂਦ ਦਾ ਪੱਤਾ ਲੈ ਕੇ ਇਸ ਨੂੰ ਹੌਲੀ ਹੌਲੀ ਤਵੇ ਉੱਤੇ ਖਿਲਾਰ ਦੇਵਾਂਗੇ ਤਾਂ ਜੋ ਪੂੜਾ ਬਿਲਕੁਲ ਹੀ ਪਤਲਾ ਬਣੇ ਤੇ ਸਵਾਦ ਬਣੇ। ਤੁਸੀਂ ਕੋਈ ਵੀ ਪੱਤਾ ਲੈ ਸਕਦੇ ਹੋ, ਜਿਵੇਂ ਤੂਤ ਦਾ ਜਾਂ ਅਮਰੂਦ ਦਾ, ਕੋਈ ਵੀ। ਪੱਤੇ ਨਾਲ ਕਰਨ ਨਾਲ ਇਹ ਟੁੱਟਦਾ ਨਹੀਂ, ਕੜਛੀ ਦੇ ਨਾਲ ਚਿਪਕ ਜਾਂਦਾ ਆ।
ਜੇ ਤੁਸੀਂ ਪਹਿਲੀ ਵਾਰ ਬਣਾਉਣ ਲੱਗੇ ਹੋ ਤੇ ਪੱਤੇ ਨਾਲ ਹੀ ਕਰਨਾ। ਉੱਪਰ ਉਹਦੇ ਹਲਕਾ ਹਲਕਾ ਰਿਫਾਈਂਡ ਲਗਾ ਦਾਂਗੇ। ਤੁਸੀਂ ਇਸ ਨੂੰ ਦੇਸੀ ਘਿਓ ਵਿੱਚ ਵੀ ਬਣਾ ਸਕਦੇ ਹੋ। ਪਲਟੇ ਦੇ ਨਾਲ ਇਸ ਨੂੰ ਚੁੱਕ ਕੇ ਤਵੇ ਤੋਂ ਪਰਤਾ ਦਾਂਗੇ। ਹਲਕਾ ਹਲਕਾ ਰਿਫਾਈਂਡ ਸਾਈਡਾਂ ਤੇ ਲਗਾ ਦਾਂਗੇ ਤਾਂ ਜੋ ਇਹਦੀ ਬੈਕ ਸਾਈਡ ਵੀ ਚੰਗੀ ਤਰ੍ਹਾਂ ਪੱਕ ਜਾਏ। ਲੋ ਜੀ, ਪੂੜਾ ਸਾਡਾ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ ਬਣਿਆ। ਲੋ ਜੀ, ਪੂੜਾ ਸਾਡਾ ਬਣ ਗਿਆ।
ਤਵੇ ਉੱਪਰ ਪਾ ਦਿੱਤਾ ਅਸੀਂ ਦੂਸਰਾ ਪੂੜਾ। ਪਹਿਲੇ ਵਾਂਗਾ ਇਸ ਨੂੰ ਵੀ ਬਣਾ ਲਵਾਂਗੇ ਅਤੇ ਅਮਰੂਦ ਦੇ ਪੱਤੇ ਦੇ ਨਾਲ ਤਵੇ 'ਤੇ ਖਿਲਾਰ ਦੇਵਾਂਗੇ। ਸਾਰਿਆਂ ਨੂੰ ਅਸੀਂ ਇਸ ਤਰ੍ਹਾਂ ਹੀ ਬਣਾ ਲਵਾਂਗੇ ਅਤੇ ਗਰਮ ਗਰਮ ਪਰੋਸਾਂਗੇ। ਲਓ ਜੀ, ਅਸੀਂ ਬਣਾ ਲਏ ਸਾਰੇ। ਹੁਣ ਥਾਲੀ ਵਿੱਚ ਇਸ ਨੂੰ ਪਰੋਸਨੇ ਆ। ਦੂਜੀ ਗੈਸ 'ਤੇ ਮੈਂ ਨਾਲ ਹੀ ਖੀਰ ਵੀ ਬਣਾ ਲਈ ਸੀ। ਗਰਮ ਗਰਮ ਹੀ ਇਸ ਨੂੰ ਪਰੋਸਾਂਗੇ ਅਸੀਂ।
ਤੁਸੀਂ ਇਸ ਨੂੰ ਬਣਾ ਕੇ ਜ਼ਰੂਰ ਖਾਇਓ, ਇਹ ਬਹੁਤ ਹੀ ਸਵਾਦ ਬਣਦੇ ਨੇ ਅਤੇ ਬਹੁਤ ਜਲਦੀ ਬਣ ਜਾਂਦੇ ਨੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਕਿੱਦਾਂ ਦੇ ਲੱਗੇ। Thank you for watching my video. Bye bye, ਫਿਰ ਮਿਲਾਂਗੇ ਅਗਲੀ ਵੀਡੀਓ 'ਚ।